ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਅੱਲਾ ਜੀ ਲੰਮੀ ਵੀਰੇ, ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਤੇ ਜਿਸ ਘਰ ਦੇ ਵਿੱਚ ਲੈ ਜੀ ਲੈ ਜੀ ਗਾਂ ਨੂੰ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਵਿਕਾਊ ਆ ਬਾਈ ਹੁਣਿਆਂ ਦੀ। ਚੰਗੇ ਦੁੱਧ ਦੀ ਮਾਲਕਣ ਲੈ ਆ ਬਈ ਮੋੜ ਲਿਆ। ਚੰਗੇ ਦੁੱਧ ਦੀ ਮਾਲਕਣ ਮੈਂਹ ਮਿੱਤਰੋ, ਚੰਗਾ ਲੇਵਾ ਵਾ, ਚੰਗਾ ਭਾਂਡਾ ਵਾ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਕੀ ਬਾਈ ਹੁਣੀ ਮੁੱਲ ਕਰਦੇ ਆ, ਦੇਣ ਲੈਣ ਵਾਲੀਆਂ ਗੱਲਾਂ ਸਾਰੀਆਂ ਕਰਦੇ ਆਪਾਂ ਬਾਈ ਦੇ ਨਾਲ। ਆਪ ਨੂੰ ਜਾਣਕਾਰੀ ਦੇਣ ਦੇ ਲਈ ਬਾਈ ਬਗੜਾ ਹੋਊਗਾ ਮਿੱਤਰੋ। ਬਗੜੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ?
ਬਹੁਤ ਵਧੀਆ।
ਅੱਛਾ, ਅੱਜ ਜਾਨਵਰ ਕਿੰਨੇ ਆ ਬਾਈ?
ਇੱਕ ਮੈਂਹ ਆ ਜੀ।
ਘਰੇਲੂ। ਬਗੜੇ ਵੀਰੇ, ਫਿਰ ਜਿਹੜੀ ਮੈਂਹ ਆ ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਚੌਥਾ ਸੂਆ ਸੂੰਦੀ ਆ ਜੀ।
ਚੌਥਾ ਸੂਆ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਬ੍ਰਦਰ ਹਜੇ?
ਹਜੇ ਅੱਠ ਦਿਨ ਪਏ ਆ ਜੀ।
ਅੱਠ ਦਿਨ ਪਏ ਆ।
ਹਾਂਜੀ।
ਅੱਛਾ, ਦੁੱਧ ਦਾ ਰਿਕਾਰਡ ਬਾਈ ਕੀ ਰਿਹਾ ਇਹਦਾ?
ਦੁੱਧ ਆ ਜੀ ਸਤਾਰਾਂ ਕਿਲੋ ਚੋਇਆ ਆਪਾਂ।
ਸਤਾਰਾਂ ਕਿਲੋ ਦੁੱਧ ਚੋਇਆ ਹੋਇਆ।
ਹਾਂਜੀ।
ਜੇ ਕੋਈ ਭਰਾ ਕਵੇ ਵੀ ਆਪਾਂ ਚੋ ਕੇ ਜਾਣੀ ਆ,
ਬੇਸ਼ੱਕ ਦੋ ਡੰਗ ਆਪਦੀ ਤਸੱਲੀ ਕਰਕੇ ਜਾਵੇ ਚੋ ਕੇ ਘਰੇ।
ਵੀ ਜਦੋਂ ਸੂਪੀ ਦਿਨ ਕਿੰਨੇ ਲੈ ਜੂਗੀ ਹਜੇ ਬਾਈ?
ਸੂਪੀ, ਹਾਂਜੀ। ਦਿਨ ਅੱਠ ਲੈ ਜੂਗੀ।
ਠੀਕ ਆ, ਸਾਈ ਸੌਦਾ ਕਰ ਲਵੇ ਤੇ ਚੋ ਕੇ ਦੁੱਧ ਵੀ ਲਿਜਾ ਸਕਦਾ।
ਹਾਂ ਹਾਂ, ਬਿਆਨਾ ਪਾ ਦੇਵੇ ਤੇ ਆਪਦੀ ਘਰੇ ਆ ਕੇ ਰਵੇ, ਦੋ ਡੰਗ ਚੋ ਕੇ ਤਿੰਨ ਡੰਗ ਫੇਰ ਲਿਜਾਵੇ।
ਹਾਂ, ਠੀਕ ਆ ਬਾਈ। ਤੇ ਵੀਰੇ ਚਵਾਈ ਚਵਾਈ ਦੀ ਕਿਵੇਂ ਆ? ਓਕੇ ਦੀ?
ਐ ਇੱਕ ਨੰਬਰ ਹੈ, ਵਧੀਆ ਜੀ।
ਜਿਵੇਂ ਪਾਸਾ ਉੱਨੀ ਇੱਕੀ ਆਉਂਦਾ, ਨਹੀਂ ਕੋਈ ਚੱਕਰ ਪੈਂਦਾ?
ਮੈਂ ਨਾ ਭੋਰਾ ਨਹੀਂ ਬਾਈ, ਜਿੱਦਣ ਸੂਪ ਹੀ ਵਧੀਆ ਸਾਫ਼ ਹੋਊਗੀ।
ਠੀਕ ਹੈ, ਠੀਕ ਹੈ ਵੀ ਆਹ ਲੇਵਾ ਲੂਵਾ ਟਿਕਾਣੇ ਲਾ ਜਾਂਦੀ ਆ ਤੀਰ।
ਹਾਂਜੀ ਹਾਂ।
ਠੀਕ ਆ। ਅੱਛਾ, ਰੇਟ ਬਾਈ ਫਿਰ ਇਹਦਾ ਕੀ ਰੱਖਿਆ ਵਾ?
ਰੇਟ ਆ ਜੀ ਇਹਦਾ ਇੱਕ ਚਾਲੀ।
ਦੇਣ ਲੈਣ ਵਾਲੀ ਗੱਲ ਹੈ ਬਗੜੇ ਵੀਰੇ, ਮੈਂ ਵੀ ਆਇਆ ਚੱਲ ਕੇ ਠੰਡ ਦੇ ਵਿੱਚ, ਜਿੰਨੇ ਦਾ ਰੱਸਾ ਫੜਾਉਣਾ ਓਨੇ ਦੀ ਗੱਲ ਕਰਦੇ।
ਦੇਣ ਮਾਨ ਤਾਨ ਕਰਾਂਗੇ। ਇੱਕ ਪੈਂਤੀ ਦੀ।
ਠੀਕ ਹੈ, ਤੋਰੀ ਬਈ ਕੱਢੀ ਮਾਰ ਲਓ। ਲੈ ਵੀ ਮਿੱਤਰੋ, ਸਤਾਰਾਂ ਕਿਲੋ ਦੁੱਧ ਤੁਸੀਂ ਕੰਡੇ ਲਾ ਕੇ ਲਿਜਾ ਸਕਦੇ ਆ ਜਦੋਂ ਸੂਪੀ। ਅੱਜ ਮੈਂਹ ਗੱਭਣ, ਦੋ ਚਾਰ ਦਿਨ ਇਹਨੇ ਲੈ ਜਾਣੇ ਆ, ਹਜੇ ਸੁੰਦੀ ਕਰਦੀ ਨੇ। ਬਾਡੀ ਬਣਤਰ ਦੀ ਚੰਗੀ ਆ, ਖੁੱਲੀ ਬਹੁਤ ਆ ਮੈਂਹ, ਪਿੱਠ ਪੁੜਾ ਬੜਾ ਕਮਾਲ ਆ ਮੈਂਹ ਦਾ, ਢਾਂਚੇ ਵੱਲੋਂ ਬੜੀ ਜ਼ਬਰਦਸਤ ਆ ਮਿੱਤਰੋ। ਸਰੀਰਕ ਤੇ ਅੰਗ ਤੇ ਆਰ ਮੈਂਹ ਦੇ ਬੜੇ ਚੰਗੇ ਆ। ਦੇਖ ਸਕਦੇ ਆ ਬਈ ਪਕੜੇ ਬਈ ਮੁੜ ਜਾ। ਵੇਖੋ ਕਰਾਂ ਦੀ ਲੇਵਾ ਭਾਂਡਾ ਮਿੱਤਰੋ, ਸਾਰੇ ਪਾਸਿਆਂ ਤੋਂ ਮੈਂਹ ਜਮਾਂ ਓਕੇ ਦੀ ਰਿਪੋਰਟ ਕਹਿ ਸਕਦੇ ਆ ਆਪਾਂ ਕਰਮਾਂ ਵਾਲੀ। ਦੇਖੋ ਕਰਾਂ ਦੀ ਤੁਸੀਂ ਲੈ ਖਿਲਾਰ ਲਾ, ਇੱਥੇ ਹੀ ਖਿਲਾਰ ਲਾ, ਉੱਥੇ ਹੀ ਰੋਕ ਲਾ, ਪਿੱਛੇ ਰੋਕ ਲਾ ਮਾੜੀ ਜਿਹੀ। ਲੇਵਾ ਦਿਖਾ ਦੇਣਾ ਤੁਹਾਨੂੰ ਨਜ਼ਦੀਕ ਤੋਂ, ਪਿੱਛੇ ਨੂੰ ਘੁਮਾ ਲਈ ਮਾੜੀ। ਮੈਂਹ ਦੀ ਬਾਡੀ ਬਣਤਰ ਚੰਗੀ ਆ, ਕਿਉਂਕਿ ਮੈਂਹ ਅੰਗਾ ਪੈਰਾਂ ਦੀ ਬਹੁਤ ਚੰਗੀ ਆ। ਦੇਖੋ ਕਰਾਂ ਦੀ। ਠੀਕ ਆ ਬਈ, ਬਸ ਬਸ ਬਣ ਦੇ ਸਾਈਡ ਜ਼ਰੂਰ ਆ। ਰੇਟ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਪੈਂਤੀ ਦਾ ਰੱਸਾ ਫੜਾਊਗਾ ਬਾਈ। ਸਤਾਰਾਂ ਕਿਲੋ ਦੁੱਧ ਤੁਸੀਂ ਚੋ ਕੇ ਜਾ ਸਕਦੇ। ਸਾਈ ਬਿਆਨਾ ਕਰੜਾ ਦੇਣਾ ਪੈਣਾ, ਕਹਿਣ ਤੋਂ ਭਾਵ ਇਹ ਆ ਵੀ ਪੰਜਾਹ ਹਜ਼ਾਰ ਤੋਂ ਪਲੱਸ ਤੁਹਾਨੂੰ ਬਿਆਨਾ ਜਿਹੜਾ ਮੈਂਹ ਦਾ ਦੇਣਾ ਪੈਣਾ। ਜੇ ਦੁੱਧ ਨਾ ਕੱਢੇ ਤਾਂ ਤੁਹਾਡਾ ਬਿਆਨਾ ਵਾਪਸ ਹੋਊਗਾ ਵੀਰੇ?
ਹਾਂਜੀ ਹਾਂ।
ਨਹੀਂ, ਜੇ ਦੁੱਧ ਕੱਢ ਗਿਆ ਤਾਂ ਫਿਰ ਤੁਹਾਨੂੰ ਮਿਲ ਜਾਣੀ ਪਊਗੀ। ਚੌਥਾ ਸੂਆ ਮੈਂਹ ਆ। ਬਾਕੀ ਗੱਲਬਾਤ ਲਈ ਬਾਈ ਘਰ ਕਿੱਥੇ ਆਉਣਾ ਪਊਗਾ? ਕਈ ਵਾਰੀ ਫੋਨ ਨਹੀਂ ਲੱਗਦਾ ਜੀ।
ਇਹ ਬਾਬਾ ਹੀਰਾ ਦਾਸ ਦਾ ਡੇਰਾ। ਹਾਂਜੀ, ਉਹਦੇ ਬਿਲਕੁਲ ਸਾਹਮਣੇ ਘਰ ਆ।
ਨਾਮ ਕੀ ਆ ਬਾਈ ਦਾ?
ਨਾਮ ਦਲਜੀਤ ਸਿੰਘ।
ਠੀਕ ਆ ਬਾਈ, ਨੰਬਰ?
ਚੁਰਾਨਵੇਂ ਛੇ ਤਰਵੰਜਾ ਅਠੱਤਰ ਇੱਕ ਸੌ ਬਾਰਾਂ।
ਜੀ। ਇੱਕ ਵਾਰੀ ਹੋਰ ਆਉਣ ਦੇ ਬਾਈ।
ਚੁਰਾਨਵੇਂ ਛੇ ਤਰਵੰਜਾ ਅਠੱਤਰ ਇੱਕ ਸੌ ਬਾਰਾਂ।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ। ਕੰਮ ਧੰਨਵਾਦ।